ਮੈਂ ਜਦੋਂ ਛੋਟਾ ਹੁੰਦਾ ਸੀਗਾ, ਤਕਰੀਬਨ ਚਾਰ ਸਾਲ ਦਾ, ਤੇ ਮੇਰੀ ਮੰਮੀ ਪਾਪਾ ਦੀ ਜਿਹੜੀ ਡੈਥ ਹੋ ਚੁੱਕੀ ਸੀ। ਜ਼ਿੰਦਗੀ ਦਾ ਇੱਕ ਸਫ਼ਰ ਸ਼ੁਰੂ ਹੋ ਗਿਆ। ਤਾਂ ਤੁਹਾਨੂੰ ਉਸਦੇ ਅਸੂਲਾਂ ਦੇ ਮੁਤਾਬਿਕ ਚੱਲਣਾ ਪੈਂਦਾ। ਤੇ ਜਿਵੇਂ ਕਿ ਮੇਰੀ ਲਾਈਨ ਸੀਗੀ ਸਪੋਰਟਸ ਦੀ, ਤਾਂ ਮੈਂ ਟ੍ਰੇਨਿੰਗ ਕਰਾਉਣ ਲੱਗ ਗਿਆ। ਮੇਰਾ ਨਾਮ ਸੁਖਵਿੰਦਰ ਸਿੰਘ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਇੱਕ ਪੰਜਾਬ ਪੁਲਿਸ, ਆਰਮੀ ਤੇ ਸਾਰੇ ਡਿਫੈਂਸ ਫੋਰਸ ਦੀ ਟ੍ਰੇਨਿੰਗ ਕਰਾਉਂਦਾ ਆ। ਤੇ ਵੀਰੇ ਨੇ ਮੈਨੂੰ ਕਿਹਾ ਕਿ ਤੁਸੀਂ ਕੁਝ ਆਪਣੇ ਬਾਰੇ ਦੱਸੋ ਕਿ ਜਿਸ ਦੇ ਨਾਲ ਇੱਕ ਸੇਧ ਮਿਲ ਸਕੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਕਿਉਂਕਿ ਜਿਵੇਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਨਸ਼ਿਆਂ 'ਚ ਜਾ ਰਹੀ ਹੈ। ਦਿਨੋਂ ਦਿਨ ਜਿਹੜਾ ਨਸ਼ੇ ਦਾ ਕਹਿਰ ਹੈ ਨੌਜਵਾਨ ਪੀੜ੍ਹੀ 'ਤੇ ਬਹੁਤ ਜ਼ਿਆਦਾ ਆ ਰਿਹਾ। ਉਹਨੂੰ ਦੇਖਦੇ ਹੋਏ, ਕਿਉਂਕਿ ਇੱਕ ਸਵਾਲ ਬਹੁਤ ਜ਼ਿਆਦਾ ਚੱਲਦਾ ਹੈ ਕਿ ਯਾਰ ਮਾਂ ਜੇ ਜਿਹਦੇ ਮਾਂ ਬਾਪ ਮਾਂ ਬਾਪ ਨਹੀਂ ਹੁੰਦੇ ਹੈ ਨਾ, ਮਾਤਾ ਪਿਤਾ ਨਹੀਂ ਹੁੰਦੇ, ਉਹ ਬੱਚਾ ਨਸ਼ਿਆਂ 'ਚ ਚਲਾ ਜਾਂਦਾ ਜਾਂ ਮਾੜੀ ਸੰਗਤ 'ਚ ਚਲਾ ਜਾਂਦਾ। ਪਰ ਮੇਰੇ ਨਾਲ ਇੱਦਾਂ ਨਹੀਂ ਕੀਤਾ ਅਸੀਂ ਨੇ ਕੁਛ ਵੀ, ਗੁਰੂ ਸਾਹਿਬ ਦੀ ਬਹੁਤ ਕਿਰਪਾ ਰਹੀ ਹੈ। ਮੈਂ ਜਦੋਂ ਛੋਟਾ ਹੁੰਦਾ ਸੀਗਾ, ਤਕਰੀਬਨ ਚਾਰ ਸਾਲ ਦਾ, ਤੇ ਮੇਰੀ ਮੰਮੀ ਪਾਪਾ ਦੀ ਜਿਹੜੀ ਡੈਥ ਹੋ ਚੁੱਕੀ ਸੀ। ਚਾਰ ਸਾਲ ਤੋਂ ਬਾਅਦ, ਉਸ ਤੋਂ ਬਾਅਦ ਜਿਵੇਂ ਇੱਕ ਉਸਤਾਦ ਜੀ ਮਿਲੇ, ਉਸਤਾਦ ਸੁਖਦੇਵ ਸਿੰਘ ਉਹਨਾਂ ਦਾ ਨਾਮ ਸੀਗਾ, ਤੇ ਮਿਊਜ਼ਿਕ ਉਸਤਾਦ ਸੀਗੇ, ਉਹ ਵਾਜਾ ਤਬਲਾ ਸਿਖਾਉਂਦੇ ਸੀ ਗੁਰਦੁਆਰਾ ਸਾਹਿਬ 'ਚ। ਬਹੁਤ ਟਾਈਮ ਉਹਨਾਂ ਕੋਲ ਰਹੇ। ਉਹਨਾਂ ਨੇ ਬਹੁਤ ਪਰਵਰਿਸ਼ ਕੀਤੀ ਤੇ ਬਹੁਤ ਵਧੀਆ ਤਰੀਕੇ ਨਾਲ ਕੀਤੀ। ਉੱਥੋਂ ਹੀ ਮੇਰੀ ਜ਼ਿੰਦਗੀ ਦਾ ਇੱਕ ਸਫ਼ਰ ਸ਼ੁਰੂ ਹੋ ਗਿਆ। ਮੈਂਨੇ ਆਪਣੀ ਪੜ੍ਹਾਈ ਕੀਤੀ, ਜਿੱਥੇ ਮਰਜ਼ੀ ਅਸੀਂ ਗਏ, ਜਿਵੇਂ ਕਿ ਉਸਤਾਦ ਜੀ ਨਾਲ ਹੀ ਜਾਂਦੇ ਸੀਗੇ, ਉਹ ਵੀ ਨੇਤਰਹੀਣ ਸੀਗੇ, ਬਲਾਈਂਡ ਸੀਗੇ, ਤੇ ਉਹਨਾਂ ਨਾਲ ਹੀ ਜਾਣਾ ਕਦੇ ਕਿਤੇ ਕਦੇ ਕਿਤੇ ਗੁਰਦੁਆਰਾ ਸਾਹਿਬ 'ਚ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਤੁਸੀਂ ਘਰ ਤੋਂ ਬਾਹਰ ਰਹਿੰਦੇ ਹੋ ਤਾਂ ਜ਼ਿੰਦਗੀ ਸੌਖੀ ਨਹੀਂ ਹੁੰਦੀ, ਬਹੁਤ ਔਖਾ ਹੁੰਦਾ ਆ ਘਰ ਤੋਂ ਬਾਹਰ ਰਹਿਣਾ।
ਤੇ ਚਾਹੇ ਤੁਸੀਂ ਗੁਰਦੁਆਰਾ ਸਾਹਿਬ 'ਚ ਰਹਿ ਜਾਂਦੇ, ਆਪਾਂ ਕਹਿ ਦਿੰਦੇ ਹਾਂ ਕਿ ਗੁਰਦੁਆਰਾ ਸਾਹਿਬ 'ਚ ਰਹਿ ਕੇ ਬਹੁਤ ਮੌਜਾਂ ਹੁੰਦੀਆਂ ਨੇ, ਖੁੱਲ੍ਹਾ ਖਾਣ ਪੀਣ ਨੂੰ ਨਹੀਂ ਹੁੰਦਾ ਆ ਪੂਰਾ ਨਾ, ਪਰ ਇੱਦਾਂ ਦੀ ਗੱਲ ਨਹੀਂ ਆ ਵੀ ਜਿੱਥੇ ਵੀ ਤੁਸੀਂ ਕਿਸੇ ਵੀ ਡਿਪਾਰਟਮੈਂਟ 'ਚ ਜਦੋਂ ਰਹਿੰਦੇ ਹੋ ਤਾਂ ਤੁਹਾਨੂੰ ਉਸਦੇ ਅਸੂਲਾਂ ਦੇ ਮੁਤਾਬਿਕ ਚੱਲਣਾ ਪੈਂਦਾ ਹੈ। ਜਿਵੇਂ ਕਿ ਅਸੀਂ ਟਕਸਾਲ 'ਚ ਵੀ ਰਹਿ ਕੇ ਆਏ ਹਾਂ ਕਾਫੀ ਟਾਈਮ, ਤਾਂ ਸਵੇਰੇ ਉੱਠਣਾ, ਚਾਰ ਵਜੇ ਉੱਠਣਾ, ਫਿਰ ਤੁਸੀਂ ਆਪਣਾ ਨਿਤਨੇਮ, ਚਲੋ ਇਹ ਤਾਂ ਜ਼ਰੂਰੀ ਆ, ਪਰ ਇੱਕ ਸੇਵਾ ਵੀ ਕਰਨੀ ਆ, ਫਿਰ ਉਹਦੇ ਨਾਲ ਆਪਣੀ ਪੜ੍ਹਾਈ ਵੀ ਕਰਨੀ ਆ। ਮੇਰੀ ਜ਼ਿੰਦਗੀ ਇੱਦਾਂ ਹੀ ਚੱਲੀ ਆ, ਜਿਵੇਂ ਕਿ ਸਕੂਲ ਵੀ ਜਾਣਾ, ਸਕੂਲ ਤੋਂ ਬਾਅਦ ਗੁਰਦੁਆਰੇ ਸਾਹਿਬ ਆ ਕੇ ਜਿਹੜੀ ਵੀ ਡਿਊਟੀ ਹੁੰਦੀ ਸੀ, ਕੋਈ ਵੀ ਇੱਕ ਡਿਊਟੀ ਕਰਨੀ। ਜੇਕਰ ਤੁਸੀਂ ਕਿਤੇ ਵੀ ਰਹਿ ਰਹੇ ਹੋ, ਤੁਸੀਂ ਉੱਥੇ ਲੰਗਰ ਛਕ ਰਹੇ ਹੋ, ਹੈ ਨਾ, ਪ੍ਰਸ਼ਾਦਾ ਛਕ ਰਹੇ ਹੋ, ਤਾਂ ਤੁਹਾਨੂੰ ਉੱਥੇ ਰਹਿ ਕੇ ਇਹ ਸਭ ਕੁਛ ਕੰਮ ਵੀ ਕਰਨਾ ਹੀ ਪਊਗਾ। ਚਾਹੇ ਤੁਸੀਂ ਆਪਣੇ ਘਰ 'ਚ ਵੀ ਰਹਿ ਰਹੇ ਹੋ ਤਾਂ ਤੁਹਾਨੂੰ ਇੱਕ ਘਰ ਦਾ ਵੀ ਕੰਮ ਕਰਨਾ ਜ਼ਰੂਰੀ ਹੈ। ਤਾਂ ਇਸ ਤਰ੍ਹਾਂ ਆਪਣੀ ਪੜ੍ਹਾਈ ਕਰਦੇ ਰਹੇ, ਬੀ ਏ ਕੀਤੀ, ਬੀ ਏ ਕਰਨ ਤੋਂ ਬਾਅਦ ਬੀ ਪੀ ਐਡ ਕੀਤੀ, ਫਿਰ ਐਮ ਪੀ ਐਡ, ਫਿਰ M S C sports science ਕੀਤੀ। ਇਸ ਦੇ ਨਾਲ ਨਾਲ ਮੈਂ ਬਹੁਤ ਸਾਰੇ ਗੇਮ 'ਚ, ਜਿਵੇਂ ਕਿ ਮੇਰੀ ਕ੍ਰਾਸ ਕੰਟਰੀ ਸੀਗੀ, ਕ੍ਰਾਸ ਕੰਟਰੀ 'ਚ ਕਾਫੀ ਮੈਡਲ ਲਏ। ਇਸ ਦੇ ਨਾਲ ਮੇਰੀ ਇੱਕੀ ਕਿਲੋਮੀਟਰ ਮੈਂ ਗੋਲਡ ਮੈਡਲਿਸਟ ਹਾਂ ਮੈਰਾਥੋਨ ਦਾ, ਹਾਫ ਮੈਰਾਥੋਨ ਦਾ ਪਲੇਅਰ ਹਾਂ। ਅਤੇ ਨਾਲ ਨਾਲ ਆਪਣੀ ਜ਼ਿੰਦਗੀ ਚਲਾਉਣ ਵਾਸਤੇ ਮੈਂ ਕੀਰਤਨ, ਜਿਵੇਂ ਕਿ ਮੈਂ ਤਬਲਾ ਬਹੁਤ ਵਧੀਆ ਵਜਾ ਲੈਂਦਾ, ਗੁਰੂ ਸਾਹਿਬ ਦੀ ਕਿਰਪਾ ਆ, ਤਾਂ ਤਬਲਾ ਵਜਾਉਂਦੇ ਰਹੇ। ਫਿਰ ਜਿਵੇਂ ਕਿ ਮੇਰੀ ਲਾਈਨ ਸੀਗੀ ਸਪੋਰਟਸ ਦੀ, ਤਾਂ ਮੈਂ ਟ੍ਰੇਨਿੰਗ ਕਰਾਉਣ ਲੱਗ ਗਿਆ ਅਤੇ ਬਹੁਤ ਸਾਰੇ ਸਟੂਡੈਂਟ ਇੱਕ ਹਿਸਾਬ ਨਾਲ ਭਰਤੀ ਕਰਾਏ ਆ। ਜਿਵੇਂ ਕਿ ਪਹਿਲਾਂ ਅਸੀਂ ਆਰਮੀ ਦੀ ਟ੍ਰੇਨਿੰਗ ਕਰਾਉਂਦੇ ਰਹੇ, ਕਾਫੀ ਟਾਈਮ ਆਰਮੀ ਦੀ ਟ੍ਰੇਨਿੰਗ ਕਰਾਈ। ਆਪ ਵੀ ਮੈਨੇ ਆਰਮੀ ਲਈ ਸਿਲੈਕਟ ਹੋਇਆ, ਪਰ ਐਵੇਂ ਸੀਗਾ ਜਦੋਂ ਕਰੋਨਾ ਆਇਆ ਤਾਂ ਕਰੋਨਾ ਕਰਕੇ ਭਰਤੀਆਂ ਕੈਂਸਲ ਹੋ ਗਈਆਂ, ਜਿਸ ਕਰਕੇ ਮੇਰਾ ਜੁਆਇਨਿੰਗ ਲੈਟਰ ਨਹੀਂ ਆਇਆ। ਇੱਕ ਬੱਚੇ ਦਾ ਸਾਰਾ ਕੁਝ ਕਲੀਅਰ ਹੋ ਜਾਣਾ, ਜਿਵੇਂ ਕਿ ਫਿਜ਼ੀਕਲ ਕਲੀਅਰ ਹੋ ਜਾਣਾ, ਪੇਪਰ ਕਲੀਅਰ ਹੋ ਜਾਣਾ ਅਤੇ ਉਸ ਤੋਂ ਬਾਅਦ ਜੁਆਇਨਿੰਗ ਲੈਟਰ ਨਾ ਆਉਣਾ, ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਅਤੇ ਕਰੋਨਾ ਕਰਕੇ ਬਹੁਤ ਸੁਪਨੇ, ਕਿਉਂਕਿ ਮੇਰਾ ਜ਼ਿੰਦਗੀ ਦਾ ਇੱਕੋ ਇੱਕ ਸੁਪਨਾ ਸੀਗਾ ਕਿ ਮੈਂ ਆਪਣੇ ਦੇਸ਼ ਲਈ ਵੀ ਜਾਵਾਂ, ਆਰਮੀ 'ਚ ਭਰਤੀ ਹੋਵਾਂ, ਅਤੇ ਪਰ ਉਹ ਸੱਚ ਨਾ ਹੋ ਸਕਿਆ, ਕਿਉਂਕਿ ਉਸ ਤੋਂ ਬਾਅਦ ਕਰੋਨਾ ਆਇਆ, ਕਰੋਨਾ ਕਰਕੇ ਦੋ ਸਾਲ ਚਲੇ ਗਏ ਅਤੇ ਮੈਂ ਇੱਕੀ ਦਾ ਹੋ ਗਿਆ, ਕਿਉਂਕਿ ਇੱਕੀ ਸਾਲ ਤੋਂ ਬਾਅਦ ਤੁਸੀਂ ਭਰਤੀ ਨਹੀਂ ਦੇਖ ਸਕਦੇ ਆਰਮੀ ਦੀ। ਉਸ ਤੋਂ ਬਾਅਦ ਮੈਨੇ ਆਪਣੀ ਪੜ੍ਹਾਈ ਨਹੀਂ ਛੱਡੀ, ਜਿਵੇਂ ਵੀ ਹੋਇਆ ਆਪਣੀ ਪੜ੍ਹਾਈ ਕਰਦੇ ਰਹੇ, ਪੜ੍ਹਾਈ ਦੇ ਨਾਲ ਨਾਲ ਟ੍ਰੇਨਿੰਗ ਕਰਾਉਂਦੇ ਰਹੇ। ਔਰ ਪੰਜਾਬ ਪੁਲਿਸ 'ਚ ਪਤਾ ਨਹੀਂ ਕਿੰਨੇ ਹੀ ਸਟੂਡੈਂਟ ਆਪਣੇ ਨਾਭੇ ਏਰੀਏ ਦੇ ਘੱਟੋ ਘੱਟ ਛੇ ਸਟੂਡੈਂਟ ਸਬ ਇੰਸਪੈਕਟਰ ਭਰਤੀ ਕਰਾਏ, ਅਤੇ ਇਸ ਤੋਂ ਬਗੈਰ ਹੋਰ ਬਹੁਤ ਜ਼ਿਆਦਾ ਮੁੰਡੇ ਕੋਂਸਟੇਬਲ, ਹੋਰ ਆਰਮੀ 'ਚ ਕੁਛ ਇੱਦਾਂ ਦੇ ਘਰਾਂ ਦੇ ਬੱਚੇ ਜੋ ਕਿ ਜਮਾਂ ਹੀ ਗਰੀਬ ਘਰੋਂ ਸੀਗੇ, ਉਹਨਾਂ ਤੋਂ ਚਾਹੇ ਮੈਂ ਆਪ ਜਿਹੋ ਜਿਹਾ ਵੀ ਹਾਂ, ਪਰ ਮੈਂ ਉਹਨਾਂ ਤੋਂ ਬਿਲਕੁਲ ਫੀਸ ਨਾ ਲੈਂਦੇ ਹੋਏ ਉਹਨਾਂ ਨੂੰ ਟ੍ਰੇਨਿੰਗ ਕਰਾਈ। ਅਤੇ ਇਸ ਦੇ ਨਾਲ ਹੀ ਹੁਣ ਜਿਵੇਂ ਕਿ ਔਨਲਾਈਨ ਟ੍ਰੇਨਿੰਗ ਕਰਾ ਰਿਹਾ ਕਾਫੀ ਟਾਈਮ ਤੋਂ। ਗੁਰੂ ਸਾਹਿਬ ਦੀ ਬਹੁਤ ਕਿਰਪਾ ਆ ਕਿ ਜਿਹੜੇ ਕਿਸੇ ਟਾਈਮ 'ਤੇ ਮੈਨੂੰ ਨਾਭੇ 'ਚ ਨਹੀਂ ਕੋਈ ਜਾਣਦਾ ਸੀ, ਅੱਜ ਦੂਰ ਦੂਰ ਦੇਸ਼ਾਂ 'ਚ ਸਾਰੇ ਲੋਕ ਜਾਣਦੇ ਨੇ।
ਇਹੋ ਜਿਹੀ ਕੋਈ ਕੰਟਰੀ ਨਹੀਂ ਜਿੱਥੋਂ ਮੇਰੇ ਕੋਲ ਸਟੂਡੈਂਟ ਨਾ ਹੋਵੇ। ਮੈਂ ਕੈਨੇਡਾ ਪੁਲਿਸ ਦੀ ਵੀ ਤਿਆਰੀ ਕਰਾਉਂਦਾ ਆ। ਤੇ ਇਹ ਸਭ ਗੁਰੂ ਸਾਹਿਬ ਦੀ ਮਿਹਰ ਆ। ਜਦੋਂ ਆਪਾਂ ਕਰੀਏ ਨਾ ਕਿ ਸਾਡਾ ਅਸੀਂ ਕੁਝ ਕਰਨਾ ਚਾਹੀਏ, ਫਿਰ ਇਹ ਨਹੀਂ ਹੁੰਦਾ ਕਿ ਤੁਹਾਡੇ ਮਾਂ-ਬਾਪ ਹੈਗੇ ਨੇ ਜਾਂ ਤੁਹਾਨੂੰ ਕਿਸੇ ਦੀ ਸਪੋਰਟ ਹੈਗੀ। ਜਦੋਂ ਤੁਸੀਂ ਚਾਹ ਲਿਆ ਕਿ ਅਸੀਂ ਕਰਨਾ ਆ, ਉਦੋਂ ਤੁਸੀਂ ਸਭ ਕੁਝ ਕਰ ਸਕਦੇ ਹੋ। ਉਸ ਤੋਂ ਪਹਿਲਾਂ ਚਾਹੇ ਤੁਹਾਨੂੰ ਕੋਈ ਲੱਖ ਕਹਿੰਦਾ ਰਹੇ, ਤੁਸੀਂ ਨਹੀਂ ਕਰ ਸਕਦੇ। ਇੱਕ ਮੇਰੀ ਗੱਲ, ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਤੱਕ ਤੁਹਾਨੂੰ ਸੱਟ ਨਹੀਂ ਨਾ ਲੱਗਦੀ। ਹੁਣ ਮੈਨੂੰ ਸੱਟ ਲੱਗੀ ਕਿ ਜਦੋਂ ਮੈਨੂੰ ਪਤਾ ਸੀਗਾ ਕਿ ਯਾਰ ਮੇਰੇ ਮਾਂ-ਬਾਪ ਨਹੀਂ ਹੈਗੇ ਤੇ ਮੈਨੂੰ ਕਰਨਾ ਪੈਣਾ। ਔਰ ਕੁਝ ਲੋਕਾਂ ਦੇ ਇਹੋ ਜਿਹੇ ਵਿਚਾਰ ਸੁਣਨ ਨੂੰ ਮਿਲਦੇ ਸੀਗੇ ਕਿ ਇਹਦੀ ਕੋਈ ਜ਼ਿੰਦਗੀ ਨਹੀਂ ਹੈ, ਨਾ ਇਹਦਾ ਕੋਈ ਅੱਗੇ ਆ ਨਾ ਪਿੱਛੇ ਆ। ਕੁਝ ਟਾਈਮ ਪਹਿਲਾਂ ਮੇਰੇ ਕੰਨਾਂ 'ਚ ਵੀ ਇਹ ਆਵਾਜ਼ ਪਈ ਕਿ ਇਹਦੇ ਤਾਂ ਮਾਂ-ਬਾਪ ਨਹੀਂ ਹੈਗੇ, ਇਹ ਤਾਂ ਇਹਦਾ ਕੋਈ ਸਹਾਰਾ ਨਹੀਂ ਹੈਗਾ, ਨਾ ਇਹਦੇ ਅੱਗੇ ਆ ਨਾ ਕੋਈ ਪਿੱਛੇ ਆ, ਐਵੇਂ ਅਵਾਰਾ ਵਾਂਗ ਫਿਰਦਾ ਰਹਿੰਦਾ। ਪਰ ਗੁਰੂ ਸਾਹਿਬ ਨੂੰ ਜਾਣਦੇ ਆ ਕਿ ਅੱਜ ਸਾਰੀ ਦੁਨੀਆ 'ਚ ਨਾਮ ਹੈ। ਜੇ ਤੁਸੀਂ ਹਾਂ ਦੂਰ ਦੂਰ ਤੱਕ ਟ੍ਰੇਨਿੰਗ ਲੈਂਦੇ ਨੇ ਲੋਕ, ਤਾਂ ਐਵੇਂ ਬਹੁਤ ਖੁਸ਼ੀ ਹੁੰਦੀ ਹੈ, ਆਪਣੇ ਆਪ ਨੂੰ ਇੱਕ ਮਨ ਨੂੰ ਤਸੱਲੀ ਹੁੰਦੀ ਹੈ ਕਿ ਹਾਂ ਜੀ ਅਸੀਂ ਮਿਹਨਤ ਕੀਤੀ ਹੈ ਤਾਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ। ਜਿਹੜੇ ਲੋਕ ਸੋਚਦੇ ਨੇ ਕਿ ਯਾਰ ਸਾਡੇ ਕੋਲ ਸਹਾਰਾ ਨਹੀਂ ਹੈਗਾ, ਜਿਹੜੇ ਬੱਚੇ ਸੋਚਦੇ ਨੇ ਕਿ ਮੈਂ ਬਹੁਤ ਗਰੀਬ ਹਾਂ, ਇੱਦਾਂ ਦਾ ਕੋਈ ਸੀਨ ਨਹੀਂ ਆ। ਜੇਕਰ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਫਿਰ ਚਾਹੇ ਤੁਹਾਡੇ ਮਾਂ-ਬਾਪ ਹੈਗੇ ਨੇ, ਚਾਹੇ ਤੁਹਾਨੂੰ ਕਿਸੇ ਦੀ ਸਪੋਰਟ ਹੈਗੀ ਆ ਨਹੀਂ ਹੈਗੀ, ਚਾਹੇ ਘਰ 'ਚ ਜਿੰਨੀ ਮਰਜ਼ੀ ਗਰੀਬੀ ਆ, ਜਿਸ ਦਿਨ ਤੁਸੀਂ ਆਪਣੇ ਮਨ 'ਚ ਸੋਚ ਲੈਣਾ ਕਿ ਹਾਂ ਮੈਨੇ ਕਾਮਯਾਬ ਹੋਣਾ ਹੈ, ਤਾਂ ਤੁਸੀਂ ਕਾਮਯਾਬ ਹੋਵੋਗੇ। ਬਸ ਇਹੀ ਇੱਕ ਸੁਨੇਹਾ ਮੈਂ ਆਪਣੇ ਦੋਸਤਾਂ ਤੱਕ ਤੇ ਵੀਰੇ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਹਾਂ ਕਿ ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਫਿਰ ਕੁਛ ਨਾ ਸੋਚੋ, ਬਸ ਬੈਠ ਜਾਓ ਤੇ ਮਿਹਨਤ ਕਰੋ ਔਰ ਹਮੇਸ਼ਾ ਪੋਜ਼ਿਟਿਵ ਸੋਚੋ। ਜਿਸ ਦੇ ਬਾਰੇ, ਜਿਸ ਮੁਕਾਮ, ਕਿਸ ਜਿਸ ਮੰਜ਼ਿਲ ਤੇ ਤੁਸੀਂ ਜਾਣਾ ਚਾਹੁੰਦੇ ਹੋ, ਉਸ ਬਾਰੇ ਸੋਚੋ ਕਿ ਹਾਂ ਮੈਨੇ ਇਸ ਮੰਜ਼ਿਲ ਨੂੰ, ਇਸ ਨੂੰ ਅਚੀਵ ਕਰਨਾ ਹੈ, ਇਸ ਗੋਲ ਨੂੰ ਅਚੀਵ ਕਰਨਾ ਆ, ਤੇ ਦਿਨ ਰਾਤ ਉਹਦੀ ਮਿਹਨਤ ਕਰੋ। ਐਵੇਂ ਨਹੀਂ ਕਿ ਤੁਹਾਨੂੰ ਇੱਕ ਵਾਰੀ ਵੀ ਨਾ ਕਾਮਯਾਬੀ ਮਿਲ ਗਈ ਤਾਂ ਤੁਸੀਂ ਉੱਥੋਂ ਹਟ ਜਾਓ, ਐਵੇਂ ਨਹੀਂ ਹੁੰਦਾ। ਜੇਕਰ ਤੁਸੀਂ ਕਾਮਯਾਬ ਹੋਣਾ ਆ ਤਾਂ ਤੁਹਾਨੂੰ ਉਸ ਚੀਜ਼ ਦੇ ਪਿੱਛੇ ਲੱਗੇ ਰਹਿਣਾ ਹੈ, ਤਾਂ ਤੁਸੀਂ ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ।